ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ ਬਾਈ ਜੀ ਜੇ ਕਿਸੇ ਵੀਰ ਨੇ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਕੋਈ ਵੀ ਵੀਡੀਓ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਆ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ ਜੀ। ਬਾਈ ਜੀ, ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਆ। ਆਪਣੇ ਬਾਈ ਜੀ ਆਪਦੇ ਘਰੋਂ ਵੀਡੀਓ ਬਣ ਰਹੀ ਆ। ਬਹੁਤ ਸੋਹਣੀ ਸੁਨੱਖੀ ਬਾਈ ਜੀ ਵੈੜ ਹੁਣੇ ਸੂਈ ਆ ਤੇ ਵੱਛੀ ਨੂੰ ਜਨਮ ਦਿੱਤਾ ਕਰਮ ਵਾਲੀ ਨੇ ਬਾਈ ਜੀ। ਦੂਜਾ ਸੂਆ ਵੈੜ ਆ ਤੇ ਵੈੜਾਂ ਬਾਈ ਜੀ ਦੋ ਲੈ ਕੇ ਤੁਹਾਡੇ ਲਈ ਹਾਜ਼ਰ ਹੋਏ ਆ। ਪਹਿਲਾ ਨੰਬਰ ਬਾਈ ਜੀ ਦੂਜਾ ਸੂਆ ਸੂਈ ਤੇ ਮਗਰੇ ਦੇ ਵੱਛੀ, ਤੇ ਦੂਜਾ ਨੰਬਰ ਬਾਈ ਜੀ ਸੂਈ ਸਵਾਈ ਦੂਜਾ ਹੀ ਸੂਆ ਵੈੜ ਆ। ਦਸ ਲੀਟਰ ਇਹ ਥੱਲੇ ਬਾਈ ਜੀ ਦੁੱਧ ਆ ਤੇ ਹੈ ਬਾਈ ਜੀ ਮੂਹਰਲੇ ਥਣੋਂ ਇਹ ਤਿੱਲ ਆ, ਮਗਰੇ ਦੇ ਬਾਈ ਜੀ ਵੱਛੀ ਆ, ਉਹ ਇਹਦੀ ਵੱਛੀ ਖੜੀ ਆ ਜੀ। ਵੱਛੀ ਨੂੰ ਆਪਾਂ ਜਰਸੀ ਵੀ ਕਹਿ ਸਕਦੇ ਆ, ਸਾਹੀਵਾਲ ਵੀ ਕਹਿ ਸਕਦੇ ਆ ਜੀ। ਜਰਸੀ ਸਾਹੀਵਾਲ ਕ੍ਰੋਸ ਹੀ ਆ ਜੀ, ਵੱਛੀ ਹੈ ਇਹਦੇ ਮਗਰ ਕੋਈ ਵੀਰ ਨੂੰ। ਤੇ ਬਾਕੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਨੂੰ ਲੈਂਦੇ। ਲਓ ਜੀ, ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਮ ਐਡਰੈਸ ਦੱਸ ਦਿਓ ਜੀ।
ਮੇਰੇ ਡੈਡੀ ਦਾ ਨਾਂ ਜੀ ਰਾਣਾ ਜੀ ਤੇ ਆਪਣਾ ਐਡਰੈਸ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ।
ਹਾਂ, ਠੀਕ ਆ ਬਾਈ ਜੀ।
ਹਾਂਜੀ।
ਕਿੰਨੇ ਨਗ ਆ ਜੀ ਅੱਜ ਆਪਣੇ ਕੋਲ?
ਨਗ ਆਪਣੇ ਕੋਲ ਦੋ ਹੈ ਜੀ।
ਦੋ ਆ ਜੀ, ਤੇ ਦੋਨੇ ਸੂਈਆਂ ਸਵਾਈਆਂ ਜੀ।
ਹਾਂਜੀ। ਹਾਂਜੀ, ਦੋਨੇ ਸੂਈਆਂ ਸਵਾਈਆਂ। ਆਹ ਤਾਂ ਹੁਣੇ ਤਾਜ਼ੀ ਸੂਈ ਜੀ, ਹੁਣੇ ਜੀ ਖਵਾ ਕੇ ਹਟੇ ਜੀ।
ਇਹਨੂੰ ਤਾਂ ਹਜੇ ਮਿੰਟ ਪੰਜ ਹੋਇਆ ਬਾਈ ਜੀ ਸੂਈ ਨੂੰ। ਵੈੜ ਬਹੁਤ ਚੰਗੀ ਆ, ਜੇਰ ਪੈਣੀ ਬਾਈ ਜੀ ਬਾਕੀ ਆ। ਕੋਈ ਵੀ ਵੀਰ ਲਊਗਾ ਜੇਰ ਦੀ ਬਾਈ ਜੀ ਵੀਡੀਓ ਮੰਗੋਗੇ ਤੁਹਾਨੂੰ ਵੀਡੀਓ ਮਿਲੂਗੀ, ਪ੍ਰੂਫ ਪਈ ਦਾ ਮੰਗੋਗੇ ਪ੍ਰੂਫ ਮਿਲੂਗਾ।
ਆਹ ਦੇ ਹੁਣੇ ਹੀ ਸੂਈ ਜੀ, ਬਾਸੀ ਹੱਥ ਤੋਂ ਕੀ ਹਟੇ।
ਜਦੋਂ ਸੌਦਾ ਕਰੋਗੇ ਜੇਰ ਕਰਮ ਵਾਲੀ ਦੀ ਸੁੱਖ ਨਾਲ ਉਦੋਂ ਨੂੰ ਪਾਈ ਜਾਣੀ ਹੈ। ਤੇ ਬਾਈ ਜੀ ਕਿੰਨੇ ਦੀ ਦੇਵਾਂਗੇ ਆਪਾਂ ਵੈੜ ਇਹ?
ਇਹ ਮੁੱਲ ਜਿੰਨਾ ਮਰਜ਼ੀ ਕਰਾ ਲਓ, ਸੱਤਰ ਕਰਾ ਲਓ, ਪਝੱਤਰ ਕਰਾ ਲਓ, ਆਪਾਂ ਪੈਂਹਠ ਹਜ਼ਾਰ ਦੇ ਦਾਂਗੇ।
ਪੈਂਹਠ ਹਜ਼ਾਰ ਦੇ ਵਿੱਚੋਂ ਬਾਈ ਜੀ ਮਾਨ ਤਾਨ ਕਰ ਦਾਂਗੇ ਤੁਹਾਡਾ, ਕੋਈ ਗੱਲ ਨਹੀਂ।
ਹਾਂਜੀ, ਕਰ ਦਾਂਗੇ।
ਹਾਂਜੀ ਬਾਈ ਜੀ। ਤੇ ਦੂਜਾ ਨੰਬਰ ਬਾਈ ਜੀ,
ਦੂਜਾ ਨੰਬਰ ਜੀ ਇਹ ਦੂਜਾ ਸੂਆ ਜੀ, ਸੂਈ ਹੈ ਜੀ।
ਦੂਜਾ ਸੂਏ ਵੈੜ ਆ ਜੀ ਇਹ, ਹੈ ਬਾਈ ਜੀ ਤਿੱਲ ਆ ਇਹ।
ਹਾਂਜੀ। ਹਾਂਜੀ, ਤੇ ਦੁੱਧ ਦਸ ਲੀਟਰ ਹੈਗਾ ਜੀ।
ਹਾਂਜੀ, ਦੁੱਧ ਦਸ ਲੀਟਰ ਹੈਗਾ।
ਹਾਂਜੀ, ਤੇ ਮੂਹਰਲੇ ਥਣੋਂ ਪਰਲੇ ਪਾਸੋਂ ਸਰ।
ਠੀਕ। ਮੂਹਰਲੇ ਪਰਲੇ ਥਣੋਂ ਕਬਹਿਣੀ ਤੋਂ ਜਿੱਧਰ ਬਹਿੰਦੇ ਆ ਉਦੋਂ ਦੂਜੇ ਪਾਸੋਂ ਬਾਈ ਜੀ ਤਿੱਲ ਆ ਮੂਹਰਲਾ ਥਣ।
ਹਾਂਜੀ, ਇਹਦਾ ਵੀਹ ਹਜ਼ਾਰ ਮੰਗਦੇ ਜੀ, ਵੀਹ ਹਜ਼ਾਰ ਦੀ ਦੇ ਦਾਂਗੇ।
ਠੀਕ ਹੈ ਜੀ, ਠੀਕ ਹੈ ਜੀ। ਇਹ ਵੀਹ ਹਜ਼ਾਰ ਦੀ ਦੇਣੀ ਆ।
ਹਾਂਜੀ,
ਆਹ ਵੈੜ ਆਪਾਂ ਮਾੜੀ ਤੋਰ ਕੇ ਵਿਖਾ ਦਈਏ।
ਬੱਚੇ ਦਾ ਕਰੂਗੀ ਇਹ।
ਲਓ ਬਾਈ ਜੀ, ਮਾੜੀ ਤੋਰ ਲਓ, ਕੋਈ ਨਹੀਂ ਇੱਥੇ ਘਰੇ ਘਰੇ ਤੋਰ ਦਿੰਦੇ, ਮਾੜਾ ਜਿਹਾ ਨੂੰ ਤਸੱਲੀ ਹੋ ਜੇ, ਆਪਾਂ ਕੋਈ ਫਰਕ ਨਹੀਂ ਪੈਂਦਾ। ਤਾਂ ਤਾਂ ਮੈਂ ਤੋਰਨ ਤੋਂ ਜਗਦੇ ਨੇ ਪਹਿਲਾਂ ਸਾਰੀ ਗੱਲਬਾਤ ਬੋਲਤੀ ਸੀਗੀ, ਤੇ ਕੋਈ ਗੱਲ ਨਹੀਂ।
ਇਹਦੇ ਪੁੱਤਰ।
ਲਓ ਬਾਈ ਜੀ, ਤੋਰ ਚਾਲ ਵੀ ਇਹ ਤੁਹਾਨੂੰ ਚੈੱਕ ਕਰਾ ਹੀ ਦਿੰਨੇ ਆ, ਤਸੱਲੀ ਪਰਖ ਕਰ ਲਓ ਵੀਰ ਜੀ। ਸੋਹਣੀ ਸੁਨੱਖੀ ਵੈੜ ਆ, ਤੋਰ ਚਾਲ ਤੁਹਾਨੂੰ ਚੈੱਕ ਕਰਾਉਣੇ ਆ, ਤਸੱਲੀ ਪਰਖ ਤੁਸੀਂ ਆਪ ਕਰਨੀ। ਚੰਗੀ ਖੁੱਲੇ ਲੇਵੇ ਦੀ ਆ। ਥਣ ਤੁਹਾਨੂੰ ਬਾਈ ਜੀ ਮੱਝਾਂ ਵਰਗਾ ਲੱਗਿਆ, ਕੱਲਾ ਕੱਲਾ ਥਣ ਆ, ਚਾਰ ਹੀ ਥਣ ਆ ਬਾਈ ਜੀ, ਪੂਰੇ ਗੈਪ ਚ ਲੱਗੇ ਆ। ਮੋੜ ਲਿਆ, ਚੱਲ ਬੱਚੇ ਦਾ ਕਰਦੀ ਕੋਈ ਨਹੀਂ, ਮੋੜ ਲਿਆ। ਲਓ ਬਾਈ ਜੀ, ਬੱਚੇ ਦਾ ਜਾਨਵਰ ਨੇ ਹਜੇ ਸੂ ਕੇ ਹਟੀ ਕਰਕੇ ਕਰਨਾ ਹੀ ਕਰਨਾ, ਆਪਾਂ ਨੂੰ ਵੀ ਪਤਾ। ਤੇ ਮਾਂ ਦਾ ਤਾਂ ਰਿਸ਼ਤਾ ਹੀ ਥੋੜਾ ਜਿਹਾ ਇਹੋ ਜਿਹਾ ਹੁੰਦਾ ਜੀ ਵੀ ਬੱਚੇ ਤੋਂ ਦੂਰ ਨਹੀਂ ਰਹਿ ਸਕਦੀ। ਲਓ ਜੀ, ਵੱਛੀ ਬਹੁਤ ਚੰਗੀ ਹੈ ਬਾਈ ਜੀ। ਇਹ ਆਪਾਂ ਪੈਂਹਠ ਹਜ਼ਾਰ ਦੇ ਵਿੱਚੋਂ ਮਾਨਤਾਨ ਕਰਾਂਗੇ ਬਾਈ ਜੀ।
ਹਾਂਜੀ, ਕਰ ਦਾਂਗੇ।
ਹਾਂਜੀ, ਲਓ ਬਾਈ ਜੀ, ਦੂਜਾ ਨੰਬਰ ਵੀ ਮਾੜੀ ਜਿਹੀ ਤੋਰ ਦਿਓ ਜੀ। ਲੈ ਤਿੱਲ ਵੈੜ ਵੀ ਤੋਰ ਕੇ ਵਿਖਾ ਰਹੇ ਆ ਬਾਈ ਜੀ ਤੁਹਾਨੂੰ, ਵੇਖੋ ਤਿਲ ਹੈ ਤੇ ਬਾਈ ਜੀ ਵਹਿੜ ਬਹੁਤ ਚੰਗੀ ਆ। ਕੋਈ ਕਰਮ ਵਾਲਾ ਵੀਰ ਜਿਹੜਾ ਲੈ ਗਿਆ ਤੇ ਮੁੜਦੇ ਸੂਏ ਨੂੰ ਗੱਭਣ ਨੇ ਵਹਿੜ ਆ, ਹਰ ਕੀ ਬੰਦੇ ਨੇ ਪਾਸ ਕਰ ਲੈਣੀ ਆ ਬਾਈ ਜੀ। ਮਾੜੀ ਮਾੜੀ ਕੱਚੀ ਲੱਸੀ ਜੀ ਥਣ ਦੇ ਵਿੱਚੋਂ ਆਉਂਦੀ ਜ਼ਰੂਰ ਆ। ਕਿਸੇ ਵੀਰ ਨੇ ਮਾੜੀ ਮੋਟੀ ਜਿਵੇਂ ਮਲਟੀ ਪਲੱਸ ਵਰਗੀ ਦਵਾਈ ਦਵਾਈ ਆ ਜੀ, ਫੈਰੋਸਨ ਗੋਲੀਆਂ ਗਾਲੀਆਂ, ਉਹ ਜੀ ਕੋਈ ਆਈਟਮ ਦੇ ਲਈ ਇਹਨੂੰ ਕਰਮ ਵਾਲੀ ਨੂੰ, ਤੇ ਇਹਦਾ ਥਣ ਬਾਈ ਜੀ ਬਰਾਬਰ ਹੋ ਜਾਣਾ। ਮੁੜਦੇ ਸੂਏ ਨੂੰ ਸੌ ਦਾ ਸੌ ਪਰਸੈਂਟ ਹੀ ਥਣ ਚੱਲ ਸਕਦਾ। ਮਿੱਠਾ ਤੇਲ ਤੂਲ ਦਿੱਤਾ ਜਾਂਦਾ ਬਾਈ ਜੀ, ਕਿਉਂ ਆਪਣਾ ਹੈਗਾ ਵਪਾਰ ਦਾ ਕੰਮ। ਅਗਲਾ ਕਹਿੰਦਾ ਸਾਨੂੰ ਤਾਂ ਦੱਸੀ ਜਾਂਦਾ ਤੇ ਤੂੰ ਆਪ ਹੀ ਦੇ ਲਾ ਖਾਂ। ਆਪ ਦੇਣ ਦਾ ਮਸਲਾ ਬਾਈ ਜੀ, ਆਪਾਂ ਕਿਹੜਾ ਸਾਲ ਭਰ ਰੱਖਣੀ ਹੁੰਦੀ ਆ। ਆਪਾਂ ਤਾਂ ਜਿਹੜੀ ਵਿਚਾਰੀ ਕਰਮ ਵਾਲੀ ਨਫਾ ਦਿੰਦੀ ਆ ਉਹ ਵੀ ਵੇਚਣੀ ਪੈਣੀ ਆ, ਤੇ ਜਿਹੜੀ ਬਾਈ ਜੀ ਘਾਟਾ ਪਾਉਂਦੀ ਉਹ ਵੀ ਵੇਚਣੀ ਪੈਣੀ ਆ। ਗੱਲ ਲਾ ਲਾ ਕੇ ਪਸ਼ੂ ਨੂੰ ਨਹੀਂ ਰੱਖ ਸਕਦੇਗੇ। ਜੇ ਆਪਾਂ ਗੱਲ ਲਾਉਣੇ ਤਾਂ ਬਾਈ ਜੀ ਕੰਮ ਵਪਾਰ ਦਾ ਨਹੀਂ ਚੱਲਦਾ ਗਾ। ਤੇ ਇਹ ਬਾਈ ਜੀ ਤੁਹਾਨੂੰ ਵੀਹ ਹਜ਼ਾਰ ਰੁਪਏ ਦੀ ਵੈੜ ਦੇਣੀ ਆ। ਕਿਸੇ ਵੀਰ ਦੇ ਪਸੰਦ ਆਵੇ ਤੇ ਬੇਫਿਕਰਾ ਹੋ ਕੇ ਆ ਜੇ, ਦੋ ਡੰਗ ਚੋ ਕੇ ਤਸੱਲੀ ਪਰਖਾ ਦੀ ਕਰਕੇ ਤੇ ਚੜਾ ਕੇ ਬਾਈ ਜੀ ਲੈ ਜੇ। ਵੈੜ ਬਹੁਤ ਚੰਗੀ ਆ ਜੀ। ਲਓ ਬਾਈ ਜੀ, ਤੇ ਮੋਬਾਈਲ ਨੰਬਰ ਆਪਣਾ ਦੱਸ ਦਿਓ ਪਤਾ।
ਅਠਾਨਵੇਂ ਪੰਜ ਉਨਾਹਠ ਜੀ ਵੀਹ ਪੰਜ ਚੌਵੀ।
ਇੱਕ ਇੱਕ ਵਾਰੀ ਫੇਰ ਦੱਸ ਦੇ।
ਅਠਾਨਵੇਂ ਪੰਜ ਉਨਾਹਠ ਜੀ ਵੀਹ ਪੰਜ ਚੌਵੀ।
ਲਓ ਬਾਈ ਜੀ, ਇਹ ਆਪਣਾ ਮੋਬਾਈਲ ਨੰਬਰ ਆ। ਕਿਸੇ ਵੀਰ ਦੇ ਕੋਈ ਵੀ ਦੋਨਾਂ ਨਗਾਂ ਦੇ ਵਿੱਚੋਂ ਜਾਨਵਰ ਪਸੰਦ ਆਵੇ ਤੇ ਆਪਣਾ ਨੰਬਰ ਬਾਈ ਜੀ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਸੰਪਰਕ ਵੀਰ ਜੀ ਜਰੂਰ ਕਰ ਲਿਓ। ਵੀਡੀਓ ਬਾਈ ਆਪਣੀ ਸੋਹਣੀ ਲੱਗੇ ਅੱਗੇ ਸ਼ੇਅਰ ਕਰ ਲਿਓ, ਲਾਈਕ ਕਰ ਲਿਓ, ਚੈਨਲ ਨੂੰ ਕਿਰਪਾ ਕਰਕੇ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ। ਲਓ ਜੀ।